ਬਟਾਲਾ ਪੁਲਿਸ ਦੇ ਵੱਲੋਂ ਇੱਕ ਟਰੈਵਲ ਏਜੰਟ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਉੱਪਰ ਕਰੀਬ 23 ਮੁਕਦਮੇ ਦਰਜ ਨੇ ਦੱਸਿਆ ਕਿ ਮਾਨਯੋਗ ਅਦਾਲਤ ਦੇ ਵੱਲੋਂ ਇਸ ਨੂੰ ਪਗੋੜਾ ਵੀ ਕਰਾਰ ਦਿੱਤਾ ਗਿਆ ਹੈਗਾ ਜਿੰਨੇ ਵੀ ਮੁਕਦਮੇ ਇਸ ਜੋ ਕਿ ਟਰੈਵਲ ਏਜੰਟ ਦੇ ਉੱਤੇ ਦਰਜ ਨੇ ਉਹ ਸਾਰੇ ਹੀ ਲੋਕਾਂ ਦੇ ਨਾਲ ਧੋਖਾਧੜੀ ਤੇ ਅਨਾਲ ਨਾਲ ਭੋਲੇ-ਪਾਲੇ ਲੋਕਾਂ ਨੂੰ ਇਹ ਵਿਦੇਸ਼ ਭੇਜਣ ਦੇ ਨਾਂ ਦੇ ਉੱਤੇ ਜੋ ਕਿ ਦਿਖਾਉਂਦਾ ਸੀਗਾ ਪੈਸੇ ਲੁੱਟਦਾ ਸੀਗਾ ਤੇ ਉਹਨਾਂ ਦੇ ਕੋਲੋਂ ਪੈਸੇ ਲੈ ਕੇ ਫਰਾਰ ਹੋ ਜਾਂਦਾ ਸੀਗਾ ਤੁਹਾਨੂੰ ਦੱਸਦੀ ਕਿ ਪੰਜਾਬ ਦੇ ਵਕ-ਵਕ ਹਿੱਸਿਆਂ ਦੇ ਵਿੱਚ ਉਸਨੇ ਆਪਣੇ ਦਫ਼ਤਰ ਜਿਹੜੇ ਕਿ ਖੋਲੇ ਹੋਏ ਸੀਗੇ ਤੇ ਉੱਥੇ ਦੇ ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਸੀਗੀ ਤੇ ਪੰਜਾਬ 'ਚ ਵਕ-ਵਕ ਥਾਵਾਂ ਦੇ ਜੋ ਕਿ ਇਸ ਦੇ ਉੱਪਰ ਮਾਮਲੇ ਵੀ ਦਰਜ ਨੇ ਤਾਂ ਬਟਾੜਾ ਪੁਲਿਸ ਦੇ ਐਸਪੀ ਨੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਹਾ ਹੈਗਾ ਉਹ ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਆ ਪਰ ਤੁਹਾਨੂੰ ਦੱਸਦੀ ਕਿ ਪੁਲਿਸ ਬੋਲੋ ਕੀ ਹੋ ਰਿਹਾ ਹੈਗਾ ਕਿ ਪਿਛਲੇ ਕਰੀਬ 10 ਸਾਲਾਂ ਤੋਂ ਵੱਧ ਦੇ ਸਮੇਂ ਜਿਹੜਾ ਕਿ ਹੋ ਚੁੱਕਿਆ ਹੈ ਪਰ ਪੁਲਿਸ ਨੂੰ ਇਸ ਦੀ ਭਾਲ ਸੀਗੀ ਤਾਂ ਪੁਲਿਸ ਕਾਫੀ ਲੰਬੇ ਸਮੇਂ ਤੋਂ ਇਸ ਦੀ ਭਾਲ ਕਰ ਰਹੀ ਸੀਗੀ ਪਰ ਹੁਣ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਤਾਂ ਪੁਲਿਸ ਦਾ ਕੀ ਕੁਝ ਕਹਿਣਾ ਹੈਗਾ ਉਹ ਤੁਹਾਨੂੰ ਇੱਕ ਵਾਰ ਸੁਣਾਉਂਦੇ ਅਸ਼ੂ ਸ਼ਾਹ ਵੀ ਇੱਕ ਨਾ ਫਾਗ ਫੜਿਆ ਬਟਾਲਾ ਪੁਲਿਸ ਨੇ ਕੀ ਡਿਟੇਲਸ ਜਿਹੜੀਆਂ ਤੇ ਉਹ ਕਿਸ ਤਰੀਕੇ ਨਾਲ ਟੱਗੀਆਂ ਮਾਰਦਾ ਸੀ ਕਿੱਥੋਂ ਗ੍ਰਿਫਤਾਰ ਕੀਤਾ ਜੀ ਮਾਨਯੋਗ ਸੀਜੀਪੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਜੀ ਗੋਗੋ ਰਬ ਜਾਂ ਜੀਆਪੀਐਸ ਨਾ ਦਿਸ਼ਾ ਨਿਰਦੇਸ਼ ਦੇ ਉੱਤੇ ਜਿਹੜਾ ਟਰੈਵਲ ਏਜੰਟਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਹੀ ਅੱਜ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ 38 ਵਾਲੀਆ ਏਰੀਆ ਸੋਨੂ ਵਾਲੀਆ ਜੋ ਕਿ ਮਾਨ ਨਗਰ ਡੀਬੀਐਮ ਰੋਡ ਬਟਾਲੇ ਦਾ ਰਹਿਣ ਵਾਲਾ ਸੀਗਾ ਇਹਦੀ ਗ੍ਰਿਫਤਾਰੀ ਹੋਈ ਹੈ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਅਕਿਊਜ਼ਡ ਸੋਨੂ ਵਾਲੀਆ ਹੈ ਇਹ ਇਹਦੇ ਉੱਤੇ ਪਹਿਲੀ ਐਫਆਈਆਰ 2013 ਦੇ ਵਿੱਚ ਇਹਦੇ ਉੱਤੇ ਨਰਜ ਹੋਈ ਸੀਗੀ ਤੇ ਉਸ ਤੋਂ ਬਾਅਦ ਲਗਾਤਾਰ ਹੀ ਇਹਨੇ ਤੇ ਐਫਆਈਆਰਸ ਦਰਜ ਹੋ ਰਹੀਆਂ ਤੇ ਹੁਣ ਤੱਕ ਕੁੱਲ 23 ਐਫਆਈਆਰਸ ਰਿਜਿਸਟਰ ਦਰਜ ਜਿਹੜੀਆਂ ਸਾਰੀਆਂ ਹੀ ਐਫਆਈਆਰਸ ਜਿਹੜੀਆਂ ਨੇ ਟਰੈਵਲ ਏਜੰਟੀ ਜਿਹਦੇ ਵਿੱਚ ਫੇਕ ਵੀਜ਼ਾ ਪ੍ਰੋਵਾਈਡ ਕਰਦਾ ਸੀਗਾ ਲੋਕਾਂ ਨੂੰ ਧੋਖੇ ਦੇ ਨਾਲ ਉਹਨਾਂ ਦੇ ਬਾਹਰ ਪੇਛੜਲੇ ਜਿਹੜੇ ਸੁਪਨੇ ਸੀਗੇ ਉਹ ਉਹਨਾਂ ਨੂੰ ਧੋਖੇ ਦੇ ਨਾਲ ਉਹਨਾਂ ਨਾਲ ਕਰਦਾ ਸੀਗਾ ਇਹ ਇਹਦੇ ਵਿੱਚ ਇਹ 2013 ਤੋਂ ਜਿਹੜਾ ਪਹਿਲੇ ਹੀ ਮੁਕਦਮੇ ਵਿੱਚ ਅਰੈਸਟ ਹੋਇਆ ਉਸ ਤੋਂ ਬਾਅਦ ਬੇਲ ਤੇ ਆ ਉਸ ਤੋਂ ਬਾਅਦ ਉਦੋਂ ਦਾ ਹੀ ਪਗੋੜਾ ਸੀਗਾ ਉਸ ਤੋਂ ਬਾਅਦ ਇਹ ਬਹੁਤ ਮੁਕਦਮਿਆਂ ਦੇ ਵਿੱਚ ਪੀਓ ਵੀ ਬਣ ਗਿਆ ਸੀ ਜਿਹਦੇ ਵਿੱਚ ਇਹਦੇ ਖਿਲਾਫ ਜ਼ਿਲ੍ਹਾ ਬਟਾਲਾ ਦੇ ਵਿੱਚ ਮੁਕਦਮੇ ਦਰਜ ਨੇ ਨਾਲ ਦੀ ਨਾਲ ਇਹਦੇ ਖਿਲਾਫ ਜ਼ਿਲ੍ਹਾ ਕਪੂਰਥਲਾ ਅੰਮ੍ਰਿਤਸਰ ਸਿਟੀ ਉੱਥੇ ਵੀ ਇਹਦੇ ਖਿਲਾਫ ਮੁਕਦਮੇ ਦਰਜ ਨੇ ਸੋ ਇਹਨੂੰ ਹੁਣ तकरीबन 12 ਸਾਲ ਬਾਅਦ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਤੇ ਇੰਜਾਜ ਸੀਆਈਏ ਜਿਹੜੀ ਉਹਨਾਂ ਦੀ ਟੀਮ ਹੈ ਉਹਨੇ ਬੜੀ ਮੁਸ਼ਕਲ ਦੇ ਨਾਲ ਇਹਨੂੰ ਪੰਚਕੁਲੇ ਤੋਂ ਅਰੈਸਟ ਕੀਤਾ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਪੀਸ਼ ਦਵਾਵਾਂਗੇ ਸਿਰ ਇੱਥੇ ਲੱਗਦਾ ਕਿ ਜਿਹੜੇ ਲੋਕਾਂ ਨੇ ਮਦਦ ਕੀਤੀ ਹੋਏਗੀ ਕਿਉਂਕਿ ਕਿੱਥੇ ਕਿੱਥੇ ਰਿਹਾ ਇਹ ਵੀ ਇੱਕ ਬੜੀ ਵੱਡੀ ਰੈਸਪੀ ਗੱਲ ਦਾ ਜੀ ਬਿਲਕੁਲ ਜਿਹੜਾ ਹੁਣ ਅਸੀਂ ਇਹਦਾ ਰਿਮਾਂਡ ਲਵਾਂਗੇ ਉਹਦੇ ਵਿੱਚ ਸਾਡੇ ਪ੍ਰਾਇਮਰੀ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੋਏਗਾ ਕਿ ਇਹਨੇ ਜਿਹੜੇ 12 ਸਾਲ ਜਦੋਂ ਇਹ ਘੁਮਾਉਣਾ ਰਿਹਾ ਤੇ ਲੋਕਾਂ ਨਾਲ ਠਗੀਆਂ ਮਾਰਦਾ ਰਿਹਾ ਉਹਦੇ ਵਿੱਚ ਕਿਹੜੇ ਲੋਕਾਂ ਨੇ ਇਹਦਾ ਸਾਥ ਦਿੱਤਾ ਕਿਹੜੇ ਲੋਕਾਂ ਨੇ ਇਹਨੂੰ ਠਹਿਰ ਦਿੱਤੀ ਸੋ ਇਹ ਇੱਕ ਮੇਜਰ ਪਾਰਟ ਹੋਏਗਾ ਇਨਵੈਸਟੀਗੇਸ਼ਨ ਦਾ ਤੇ ਨਾਲ ਦੀ ਨਾਲ ਜੜੀਆਂ ਇਹ ਪੈਂਡਿੰਗ ਇਨਵੈਸਟੀਗੇਸ਼ਨਸ ਨੇ ਸਾਰੀਆਂ ਉਹ ਸਾਰੀਆਂ ਨੂੰ ਕੰਪਲੀਟ ਕਰਕੇ ਜਲਦੋ ਜਲ ਚਲਾਣ ਦੇਣਾ। ਮਤਲਬ ਅੱਜਕੱਲ ਕੋਈ ਪ੍ਰਾਈਵੇਟ ਹੋਟਲ ਲੈ ਕੇ ਵੀ ਰਨ ਕਰ ਰਹੇ ਸੀ। ਜੀ ਜੋ ਪ੍ਰਾਇਮਰੀ ਇਨਫੋਰਮੇਸ਼ਨ ਮਿਲ ਗਈ ਕਿ ਇਥੇ ਬਟਾਲੇ ਦੇ ਵਿੱਚ ਇੱਕ ਹੋਟਲ ਦੇ ਨਾਮ ਨਾਲ ਇਹਦਾ ਨਾਮ ਐਸੋਸੀਏਟ ਹੋ ਰਿਹਾ ਅਸੀਂ ਹੁਣ ਉਹਦੀਆਂ ਡਿਟੇਲਸ ਲੈ ਲਈਆਂ ਕਿ ਉਹ ਦੇ ਵਿੱਚ ਕੀ ਉਹ ਦੇ ਨਾਮ ਤੇ ਸੀਗਾ ਜਾਂ ਰੀਸ ਤੇ ਲਿਆ ਸੀਗਾ ਜਾਂ ਕਿਸ ਤਰੀਕੇ ਦੇ ਨਾਲ ਉਸ ਹੋਟਲ ਦੇ ਨਾਲ ਐਸੋਸੀਏਟਡ ਹੈ ਉਹ ਪਾਰਟ ਆਫ ਇਨਵੈਸਟੀਗੇਸ਼ਨ ਬਣ ਜਾਏਗਾ। ਥੈਂਕ ਯੂ।